ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸੋ ਉਮੀਦ ਕਰਦਾ ਸਾਰੇ ਜਣ ਠੀਕ ਹੋਵੋਗੇ। ਸੋ ਸਵਾਗਤ ਹੈ ਜੀ ਅੱਜ ਦੇ ਨਵੇਂ ਵਲੌਗ 'ਚ। ਤੇ ਵਲੌਗ ਆਪਾਂ ਘਰੋਂ ਹੀ ਸ਼ੁਰੂ ਕੀਤਾ ਆ। ਟਾਈਮ ਲਗਭਗ 10 ਵਜੇ ਦਾ ਹੋ ਗਿਆ ਆ। ਮੈਂ ਕਿਹਾ ਵੀ ਹੁਣ ਦਿਨ ਪੱਧਰਾ ਹੋ ਜਾਊਗਾ ਹੌਲੀ ਹੌਲੀ। ਤੇ ਆਪਾਂ ਲੱਗੇ ਸੀ ਝੋਟੇ ਨੂੰ ਕੋਲਡ ਸਟਾਰਟ ਕਰਨ। ਮੈਂ ਕਿਹਾ ਵੀ ਆਪਣੇ ਵੀਰਾਂ ਨੂੰ ਵੀ ਚੈੱਕ ਕਰਾ ਦਈਏ ਵੀ ਕੋਲਡ ਸਟਾਰਟਿੰਗ ਇਹਦੀ ਕਿਹੋ ਜਿਹੀ ਆ। ਇਹ 5210 ਵਾਲੇ ਇਸ ਮਾਡਲ 'ਚ, ਵੈਸੇ 5210 'ਚ ਤਾਂ ਆਉਂਦਾ ਹੀ ਨਹੀਂ ਹੀਟਰ, ਠੀਕ ਹੈ। 5310 'ਚ ਆਊਗਾ ਜਾਂ 50 ਡੀ 'ਚ ਆਉਂਦਾ ਸੀਗਾ। 5210 'ਚ ਪਤਾ ਨਹੀਂ ਕੀ ਇਹਨਾਂ ਦਾ ਵੈਰ ਸੀ, ਦਿੱਤਾ ਹੀ ਨਹੀਂ। ਤੇ ਮੇਰਾ ਹੈਗਾ ਆ ਪਰਪਸ ਵੀ ਮੈਂ, ਸੌਰੀ, ਮੇਰਾ ਇੱਕ ਵਿਚਾਰ ਆ ਕਿ ਇਹ 'ਚ ਹੀਟਰ ਵੀ ਲਵਾ ਲਈਏ, ਕਿਉਂਕਿ ਹੀਟਰ ਦੀ ਲੋੜ ਪੈਂਦੀ ਆ ਜਿੱਥੇ ਆਪਾਂ ਜਾਣਾ ਆ। ਲਓ ਜੀ, ਹੁਣ ਚੈੱਕ ਕਰੋ ਇਹਦੀ ਸਟਾਰਟਿੰਗ। ਸੋ ਇਹਨੂੰ ਹੁਣ ਗਰਮ ਹੋਣ ਦਿੰਦੇ ਆ, ਫੇਰ ਕਰਦੇ ਆ ਆਪਾਂ ਅੱਗੇ ਦੀ ਗੱਲਬਾਤ। ਲਓ ਜੀ, ਨਾਲ ਲੱਗਦੇ ਆ ਆਪਾਂ ਰਾਣੀ ਸੁੰਦਰਾ ਦੀ ਵੀ ਸੈਲਫ ਮਾਰ ਦਈਏ, ਇਹਦਾ ਵੀ ਕਰ ਦਈਏ ਕੋਲਡ ਸਟਾਰਟ। ਇੱਕ ਡਾਰਕ ਕਲਰ ਲੈਣ ਦਾ ਨਾ ਸਭ ਤੋਂ ਵੱਡਾ ਇਹ ਨੁਕਸਾਨ ਆ, ਇਹ ਗੰਦੇ ਬਹੁਤ ਛੇਤੀ ਹੁੰਦੇ ਆ। ਮਾੜੀ ਜਿਹੀ ਮਿੱਟੀ ਉੱਡੀ ਨਹੀਂ ਤਾਂ ਇਹਨਾਂ ਨੇ ਗੰਦੇ ਹੋਣਾ ਸ਼ੁਰੂ। ਲਓ ਜੀ, ਸੁਜ਼ੂਕੀ। ਇੱਕ ਆ ਆਦਤ ਨਹੀਂ ਜਾਂਦੀ ਮੇਰੀ, ਏਸੀ ਲੱਗੇ ਤੇ ਲਿਆ ਕੇ ਬੰਦ ਕਰ ਦੇਣੀ ਆ ਗੱਡੀ। Good morning, good morning. ਚਲੋ ਜੀ, ਹੁਣ ਵੇਟ ਕਰਦੇ ਆ। ਟਰਬੋ ਵਾਲੀ ਚੀਜ਼ ਨੂੰ ਲਗਭਗ 10 ਮਿੰਟ ਸਟਾਰਟਿੰਗ ਠੰਡਾਂ 'ਚ, ਜੋ ਮੇਰਾ ਪੁਆਇੰਟ ਆਫ ਵਿਊ ਆ, ਮੈਂ ਕਿਸੇ ਦੇ ਜਾਂ ਮਕੈਨੀਕਲ ਜਾਂ ਇੰਜੀਨੀਅਰ ਦੇ ਉੱਤੇ ਨਹੀਂ ਦੱਸਣ ਡਿਆ ਤੁਹਾਨੂੰ। ਟਰਬੋ ਵਾਲੀ ਚੀਜ਼ ਨੂੰ ਘੱਟੋ ਘੱਟ 10 ਮਿੰਟ ਤੇ ਨਾਨ ਟਰਬੋ ਜਿਹੜੀ ਚੀਜ਼ ਆ ਉਹਨੂੰ 2 ਤੋਂ ਲੈ ਕੇ 5 ਮਿੰਟ ਤੁਸੀਂ ਦੇ ਸਕਦੇ ਆ, ਤਾਂ ਕਿ ਵਧੀਆ ਤਰੀਕੇ ਨਾਲ ਇੰਜਨ ਆਇਲ ਜਿਹੜਾ ਆ ਉਹ ਸਾਰੀ ਜਗ੍ਹਾ ਸਰਕੂਲੇਟ ਹੋ ਸਕੇ। ਟਰਬੋ ਵਾਲੇ ਨੂੰ ਇਸ ਕਰਕੇ ਹੁੰਦਾ, ਟਰਬੋ 'ਚ ਤੇਲ ਪਹੁੰਚਣਾ, ਉਹਦੇ ਬੁਸ਼ਾਂ 'ਚ ਤੇਲ ਪਹੁੰਚਣਾ ਬਹੁਤ ਜ਼ਰੂਰੀ ਹੁੰਦਾ ਆ, ਠੀਕ ਹੈ। ਤੇ ਡੀਜ਼ਲ ਨੂੰ ਤਾਂ ਵੈਸੇ ਵੀ ਥੋੜ੍ਹਾ ਟਾਈਮ ਵੱਧ ਦੇ ਦਿਓ, ਕਿਤੇ ਨਹੀਂ ਕੋਈ ਫਰਕ ਪੈਂਦਾ ਹੁੰਦਾ। ਤੇ ਹੁਣ ਜਿੱਦਾਂ ਮੰਨ ਲਓ ਮੈਨੂੰ ਪਤਾ ਆ ਵੀ ਮੈਂ ਹੁਣ ਤੋਂ ਅੱਧੇ ਘੰਟੇ ਬਾਅਦ ਨਿਕਲਣਾ ਆ ਤੇ ਦੋਵੇਂ ਚੀਜ਼ਾਂ ਜਾਣੀਆਂ, ਗੱਡੀ ਵੀ ਜਾਣੀ, ਟਰੈਕਟਰ ਵੀ ਜਾਣਾ ਆ, ਤੇ ਆਪਾਂ ਇਹਨਾਂ ਨੂੰ ਪਹਿਲਾਂ ਹੀ ਇੱਕ ਵਾਰੀ ਕੋਲਡ ਸਟਾਰਟ ਕਰਕੇ ਤੇ ਇਹਦਾ ਜਿਹੜਾ ਸਿਸਟਮ ਆ ਉਹ ਕਰ ਲੈਣਾ, ਮਤਲਬ ਇਹਨਾਂ ਨੂੰ ਰਮਾ ਕਰ ਲੈਣਾ ਆ ਆਪਣੇ ਦਿਨ ਵਾਸਤੇ, ਠੀਕ ਹੈ। ਹੁਣ ਉਹ ਭਾਈ ਸਾਹਿਬ ਜੀ ਦੀ ਰੇਸ ਦੇਖੋ, ਤੁਹਾਨੂੰ ਸੁਣੂਗੀ, ਕਰੋ ਚੈੱਕ, ਠੀਕ ਨੀ? ਤੇ ਇਹਨਾਂ ਗੱਡੀ ਨੂੰ ਵੀ ਛੱਡਦੇ ਆ ਸਟਾਰਟ। ਓ ਵਾਹਿਗੁਰੂ। ਹਾਂਜੀ ਵੀਰੋ, ਧੁੱਪ ਵੀ ਆ ਗਈ ਤੇ ਅਸੀਂ ਵੀ ਆ ਗਏ ਮੁੰਡਿਆਂ ਕੋਲ।
ਤੇ ਕਰੋ ਚੈੱਕ, ਲਾਤਾ ਆ ਕੇ ਝੋਟਾ ਆਪਣਾ। ਬਾਕੀ ਹੁਣ ਅੱਜ ਦਾ ਕੰਮ ਤੇ ਇਹਦਾ ਇਹੀ ਆ, ਲਾਈਟਾਂ ਵਾਲਾ ਕੰਮ ਤੇ ਆਪਣਾ ਨਿਬੜ ਗਿਆ। ਜਿਵੇਂ ਨਾ ਦੋ ਲੱਗ ਗਈਆਂ ਨਾ, ਆਹ ਲਾਈਟਾਂ ਦੀ ਰੋਸ਼ਨੀ ਬਹੁਤ ਆ, ਦੇਖਣ 'ਚ ਦੇਸੀ ਜਿਹੀਆਂ ਆ, ਪਰ ਇਹ ਔਸਰਾਮ ਦੀਆਂ ਲਾਈਟਾਂ ਆ। ਇਹਨਾਂ ਦੇ ਬੱਲਬ ਜਿਹੜੇ ਆ ਤੇ PCB ਔਸਰਾਮ ਦੀਆਂ ਆ। ਇਹਦੇ ਨਾਲ ਦੀ ਇੱਕ ਹੋਰ ਲੱਗ ਜਾਣੀ ਇੱਥੇ ਤੇ ਪ੍ਰੋਪਰ ਬਾਰ ਲਾਈਟ ਬਣ ਜਾਣੀ। ਹੋਰ ਆਪਾਂ ਨੂੰ ਵੱਧ ਲੋੜ ਨਹੀਂ ਆ ਕੋਈ ਲਾਈਟ ਲਾਉਣ ਦੀ, ਕਿਉਂਕਿ ਬਾਕੀ ਤਾਂ ਗਾਹ ਪਾਉਣ ਵਾਲੀ ਗੱਲ ਆ ਤੇ ਆਪਾਂ ਜਾਣਾ ਵੀ ਦੂਰ ਆ, ਲਾਈਟਾਂ ਦਾ ਚਲਾਨ ਬਹੁਤ ਹੁੰਦਾ ਫਿਰ, ਠੀਕ ਹੈ। ਤੇ ਇਹਨਾਂ ਨੂੰ ਵੀ ਆਪਾਂ ਕਵਰ ਕਰਕੇ ਲੈ ਕੇ ਜਾਣਾ। ਤੇ ਉਸ ਤੋਂ ਬਾਅਦ ਜਿਹੜਾ ਇੱਕ ਵਾਰੀ ਆਹ ਕੰਮ ਨਿਬੜ ਜੇ, ਫਿਰ ਪੇਂਟ ਦਾ ਕੰਮ ਸ਼ੁਰੂ ਕਰ ਦਾਂਗੇ। ਜਿੱਥੇ ਜਿੱਥੇ ਪੇਂਟ ਹੋਣ ਵਾਲਾ, ਜਿਵੇਂ ਚੁੱਲ੍ਹਾ ਪੇਂਟ ਹੋਣ ਵਾਲਾ, ਸਾਈਡਾਂ ਪੇਂਟ ਹੋਣ ਵਾਲੀਆਂ, ਹਲਕੀਆਂ ਜਿਹੀਆਂ ਟਚਿੰਗ ਆ ਜਿਹੜੀ, ਤੇ ਆਹ ਜਿਹੜਾ ਸਮਾਨ ਆਪਣਾ ਇਹ ਪੇਂਟ ਹੋਣ ਵਾਲਾ ਆ, ਠੀਕ ਹੈ। ਤੇ ਇਹਨੂੰ ਆਪਾਂ ਫਿਰ ਕੈਨ ਲਿਆ ਕੇ ਘਰੇ ਪੇਂਟ ਕਰ ਦਾਂਗੇ, ਠੀਕ। ਉਸ ਤੋਂ ਬਾਅਦ ਇਹਦਾ ਵਾਇਰਿੰਗ ਦਾ ਕੰਮ ਹੋ ਜਾਊਗਾ ਤੇ ਸ਼ੀਲਡ ਲੱਗਣੀ ਫਰੰਟ ਤੇ ਜਿਹੜੀ, ਉਹ ਲੈਵਾਂਗੇ। ਸ਼ੀਲਡ ਮੈਂ ਸੋਚਦਾ ਵੀ ਆਪਾਂ ਨਾ ਵਧੀਆ ਲਿਆ ਕੇ ਸਿੰਗਲ ਪੀਸ, ਤੇ ਇੱਥੋਂ ਜਿਹੜਾ ਬੈਂਡ ਪੈਣਾ ਆ ਉਹਨੂੰ ਆਪਾਂ ਨਾ ਹੀਟ ਗਨ ਨਾਲ ਗਰਮ ਕਰਕੇ ਬੈਂਡ ਪਾ ਸਕਦੇ ਆ, ਠੀਕ ਹੈ। ਤੇ ਬੈਂਡ ਪਾ ਕੇ ਤੇ ਬਾਕੀ ਥੱਲੇ ਆਹ ਵਾਲੇ ਪਾਸੇ 'ਚ ਆਪਾਂ ਫੋਮ ਰੱਖ ਦਾਂਗੇ ਨੇੜੇ, ਕਿ ਫੋਮ ਰੱਖਣ ਨਾਲ ਫਿਰ ਸਕ੍ਰੈਚ ਨਹੀਂ ਪੈਣਗੇ ਇੱਥੇ, ਤੇ ਜਿੰਨਾ ਹੋ ਸਕੂਗਾ ਆਪਣਾ ਕੰਮ ਜਲਦੀ ਨਿਬੜ ਜਾਊਗਾ। ਤੇ ਸਿੰਗਲ ਪੀਸ ਹੋਣ ਕਰਕੇ ਫਿਰ ਇਹ ਆ ਵੀ ਜਦੋਂ ਇਹਨੂੰ ਲਾਹੁਣਾ ਆ ਤੇ ਇਹਦੇ ਨਾਲ ਹੀ ਉਤਰ ਜਿਆ ਕਰਨਾ ਸਾਰਾ ਜੁਗਾੜ ਉਹ। ਆਪਾਂ ਨੂੰ ਇਹ ਨਹੀਂ ਵੀ ਕੱਲੀਆਂ ਕੱਲੀਆਂ ਸ਼ੀਟਾਂ ਜਿਹੜੀਆਂ ਉਹ ਖੋਲ੍ਹਣੀਆਂ ਪਿਆ ਕਰਨੀਆਂ, ਇੱਕੇ ਸ਼ੀਟ 'ਚ ਆਪਣਾ ਕੰਮ ਨਿਬੜ ਜਾਊਗਾ। ਬਾਕੀ ਹੁਣ ਮੁੰਡੇ ਆਉਂਦੇ ਆ, ਫਿਰ ਆਪਾਂ ਕੰਮ ਸ਼ੁਰੂ ਕਰਦੇ ਆ। ਕੰਮ ਤੇ ਹੁਣ ਇਹਦਾ ਮਤਲਬ ਮੈਟਲ ਦਾ ਤੇ ਖਾਸ ਨਹੀਂ ਰਹਿ ਗਿਆ, ਸਿਰਫ ਆਪਣਾ ਜਿਹੜਾ ਆ ਸਨੋ ਚੇਨਾਂ ਆ ਉਹਦਾ ਆ। ਤੇ ਇੱਕ ਮੇਰਾ ਆਈਡੀਆ ਆ ਕਿ ਸਨੋ ਚੇਨਾਂ ਕੈਰੀ ਕਰਨ ਵਾਸਤੇ ਕੋਈ ਇੱਥੋਂ ਨਟ ਪਵਾ ਕੇ ਤੇ ਇੱਥੇ ਰਾਡ ਪਾ ਕੇ ਕੋਈ ਹੁੱਕ ਟਾਈਪ ਬਣਾ ਲਈਏ ਜੁਗਾੜਮੈਂਟ, ਤੇ ਇਹਨੂੰ ਹੁੱਕ ਲਾ ਕੇ ਤੇ ਉਹ ਵੀ ਪੱਕਾ ਕਰਾਉਣਾ ਜੁਗਾੜਮੈਂਟ, ਠੀਕ ਹੈ, ਸਾਰਾ ਸਿਸਟਮ ਲਾਉਣਾ ਆ। ਤੇ ਹੁੱਕ ਲਾਉਣੀ ਜ਼ਰੂਰੀ ਆ, ਫਿਰ ਇਹ ਟੋਚਨ ਹੁੱਕ 'ਚ ਹੀ ਕੈਰੀ ਕਰ ਲਾਂਗੇ ਆਪਾਂ, ਠੀਕ ਨੀ। ਉਹ ਮੈਂ ਸੁੱਚ ਨਹੀਂ ਕੱਟਿਆ, ਸੁੱਚ ਕੱਟਣਾ ਭੁੱਲ ਗਿਆ। ਤੇ ਉਸ ਤੋਂ ਬਾਅਦ ਇਹਦਾ ਸਟਿੱਕਰਾਂ ਦਾ ਕੰਮ ਸ਼ੁਰੂ ਕਰਾਉਣਾ ਆਪਾਂ, ਤੇ ਸਟਿੱਕਰਾਂ ਦਾ ਕਰਾਉਣਾ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਵੀਰੋ, ਕਮੈਂਟ ਕਰਕੇ ਤੁਸੀਂ ਦੱਸਣੀ ਹੈ, ਕਿਉਂਕਿ ਮੈਂ ਸਾਰਿਆਂ ਦੀ ਸਲਾਹ ਨਾਲ ਕਰਨਾ ਚਾਹੁੰਦਾ ਆ, ਠੀਕ ਹੈ। ਬਾਅਦ 'ਚ ਛੋਟੀ ਜਿਹੀ ਗੱਲ ਦਾ ਮੁੱਦਾ ਬਣ ਜਾਂਦਾ ਹੁੰਦਾ, ਤੇ ਆਪਾਂ ਪਹਿਲਾਂ ਹੀ ਕਰ ਲਈਏ। ਜਿੱਦਾਂ ਹੁਣ ਆਪਾਂ ਰਾਈਡ ਸ਼ੁਰੂ ਕਰਨੀ ਆ ਪੰਜਾਬ ਤੋਂ, ਮੇਰਾ ਪਲਾਨ ਇਹ ਆ ਇੱਥੇ ਪੰਜਾਬ ਲਿਖਾ ਕੇ, ਠੀਕ ਹੈ, ਤੇ ਆਪਾਂ ਜਾਣਾ ਆ ਉੱਪਰ, ਮਤਲਬ ਐਲਟੀਟਿਊਡ ਲੈਵਲ ਦੇ ਹਿਸਾਬ ਨਾਲ ਉੱਪਰ ਜਾਣਾ ਆ ਕਾਫੀ, ਤੇ ਇੱਥੇ ਜਿੱਥੇ ਆਪਾਂ ਪਹੁੰਚਣਾ ਆ ਉਹ ਲਿਖਾ ਦਈਏ, ਠੀਕ ਹੈ। ਬਾਕੀ ਜਿੱਥੇ ਜਿੱਥੇ ਸਟਾਪ ਹੋਣਗੇ ਉਹ ਰੂਟ ਹੋਣਗੇ ਲਿਖਿਆ ਹੋਇਆ, ਪੂਰਾ ਰੂਟ ਮੈਪ ਇੱਥੇ ਹੋਊਗਾ, ਮਤਲਬ ਇਸ ਪਾਸੇ। ਤੇ ਤੁਸੀਂ ਦੱਸੋ ਵੀ ਦੋ ਆਈਡੀਏ ਆਪਣੇ ਕੋਲ, ਜਾਂ ਤਾਂ ਇੱਥੇ ਪੰਜਾਬ ਲਿਖਾ ਕੇ ਇੱਥੇ ਪ੍ਰੋਪਰ ਉਹ ਰੂਟ ਮੈਪ, ਠੀਕ ਹੈ, ਸਾਰਾ ਹੌਲੀ ਹੌਲੀ ਵੀ ਜਿੱਥੇ ਜਗ੍ਹਾ ਤੇ ਪਹੁੰਚਣਾ ਉਹ ਇੱਥੇ ਆ ਜੂਗੀ, ਪੰਜਾਬ ਇੱਥੇ ਆ ਜੂ, ਕਿ ਜਾਂ ਪੰਜਾਬ ਇੱਥੇ ਲਿਖਾ ਕੇ ਰੂਟ ਬਣਾ ਕੇ ਤੇ ਬਾਕੀ ਜਿੱਥੇ ਪਹੁੰਚਣਾ ਉਹ ਇੱਥੇ, ਤੇ ਇਹ ਜਗ੍ਹਾ ਜਿਹੜੀ ਹੈ ਇਹਨੂੰ ਕੁਝ ਹੋਰ ਜਗ੍ਹਾ ਤੇ ਯੂਜ਼ ਕਰ ਲਾਂ, ਮਤਲਬ ਹੋਰ ਕਿਸੇ ਕੰਮ 'ਚ ਯੂਜ਼ ਕਰ ਲਾਂਗੇ। ਮੈਨੂੰ ਇਹ ਜ਼ਰੂਰ ਦੱਸਿਓ ਕਮੈਂਟ ਕਰਕੇ ਤੇ ਜੇ ਨਹੀਂ ਸਮਝ ਆਉਂਦਾ, ਮੈਂ ਅਗਲੀ ਵੀਡੀਓ 'ਚ ਫੇਰ ਸਮਝਾ ਦੂੰਗਾ, ਠੀਕ ਹੈ। ਕਿ ਜਿੱਦਾਂ ਮੰਨ ਲਓ ਵੀ ਆਪਾਂ ਇੱਥੇ ਪੰਜਾਬ ਲਿਖ ਲਿਆ ਤੇ ਰੂਟ ਬਣਾ ਕੇ ਇੱਥੇ ਜਿੱਥੇ ਪਹੁੰਚਣਾ ਆ ਉਹ ਲਿਖ ਲਿਆ, ਠੀਕ ਹੈ। ਇੱਕ ਤਾਂ ਇਹ ਪਲਾਨ ਆ, ਇੱਕ ਇਹ ਆ ਉੱਥੇ ਪੰਜਾਬ ਲਿਖਾ ਕੇ ਰੂਟ ਬਣਾ ਕੇ ਤੇ ਇੱਥੇ ਜਿੱਥੇ ਪਹੁੰਚਣਾ ਉਹ। ਹੁਣ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀਰੇ ਕਿੱਦਾਂ। ਤਰੀਕਾ ਨੰਬਰ 1 ਆਪਾਂ ਇਹਨੂੰ ਕਹਿੰਦੇ ਆ ਥੱਲਿਓਂ ਉੱਤੇ ਨੂੰ, ਤਰੀਕਾ ਨੰਬਰ 2 ਇਹਨੂੰ। ਤੇ ਮੇਰੇ ਵੀਰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਹੁਣ, ਠੀਕ ਹੈ, ਕਿਉਂਕਿ ਹੁਣ ਤੁਸੀਂ ਸਪੋਰਟ ਕਰਨੀ, ਫਿਰ ਤੁਹਾਨੂੰ ਹੀ ਪੁੱਛ ਕੇ ਕਈ ਚੀਜ਼ਾਂ ਕਰਨੀਆਂ ਆਪਾਂ, ਠੀਕ ਨਹੀਂ? ਤੇ ਇੱਕ ਵੀਰ ਨੇ ਸੁਜੈਸਟ ਕੀਤਾ ਸੀਗਾ ਕਿ ਇੱਕ ਇਹਨੂੰ ਮੈਸੀ ਵਾਲੇ ਪੈਡਲ ਲਾ ਲਓ ਉੱਚੇ, ਠੀਕ ਹੈ, ਤਾਂ ਕਿ ਥਕਾਨ ਨਹੀਂ ਹੋਊਗੀ। ਤੇ ਉਹ ਵੀ ਮੈਂ ਸੋਚਿਆ ਵੀਰ, ਤੇ ਉਹਦੇ ਵਾਸਤੇ ਨਾ ਆਪਾਂ ਨੂੰ ਆਹ ਚੀਜ਼ ਅੱਗੇ ਤੋਰਨੀ ਪੈਣੀ ਆ, ਕਿਉਂਕਿ ਮੈਸੀ ਵਾਲੇ ਜੇ ਕੰਫਰਟੇਬਲ ਵਧੀਆ ਤਰੀਕੇ ਨਾਲ ਯੂਜ਼ ਕਰਦੇ ਲਾਉਣੇ ਆ। ਜੇ ਇੱਕ ਬਸ ਸ਼ੋਸ਼ਾ ਕਰਨਾ ਫੇਰ ਤਾਂ ਇਹਨੂੰ ਨਾ ਲਾਓ, ਲਾ ਲਓ, ਠੀਕ ਹੈ। ਕਿਉਂਕਿ ਮੈਸੀ ਵਾਲੇ ਪੈਡਲ ਮੈਂ ਪਹਿਲਾਂ ਵੀ ਲਵਾਏ ਸੀਗੇ ਜੌਨ ਡੀਅਰ ਨੂੰ, ਪਰ ਉਹ ਇੰਨੇ ਸੂਤ ਰਹੇ ਨਹੀਂ ਸੀਗੇ, ਕਿਉਂਕਿ ਆਹ ਗਾਰਡ ਜਿਹੜਾ ਆ ਇਹ ਇੱਧਰ ਬਹੁਤ, ਜਾਂ ਤਾਂ ਇਹਨੂੰ ਅੱਗੇ ਤੋਰਨਾ ਪੈਣਾ ਜਾਂ ਫੇਰ ਲੱਗਣਗੇ ਵਧੀਆ ਤਰੀਕੇ ਨਾਲ। ਤੇ ਜੇ ਉੱਦਾਂ ਲਾਉਣੇ ਫੇਰ ਤਾਂ ਆਪਾਂ ਰੋਕ ਕੇ ਲਾਵਾਂਗੇ, ਮੈਸੀ ਵਾਲਿਆਂ ਨੂੰ ਤਾਂ ਦੇਖ ਲਾਂਗੇ ਹਲੇ। ਤੇ ਇੱਕ ਵੀਰ ਕਹਿੰਦਾ ਸੀ ਕੁਸ਼ਨ ਜਿਹੜੇ ਹਾਲੈਂਡ ਵਾਲੇ ਪਾ ਦਿਓ, ਤੇ ਮੇਰੀ ਸਲਾਹ ਚੱਲਦੀ ਹੈ ਵੀ ਕੁਸ਼ਨ ਪਾਉਣ ਤੋਂ ਚੰਗਾ ਇੱਥੇ ਨਾ ਪਹਿਲਾਂ ਆਪਾਂ ਕਵਰ ਪਾਇਆ ਸੀਗਾ, ਉਹ ਵੀ ਬਹੁਤ ਕੰਫਰਟੇਬਲ ਰਹਿੰਦਾ ਸਿਸਟਮ, ਤੇ ਉਹ ਵੀ ਪਾ ਲੈਂਦੇ ਆ, ਠੀਕ ਹੈ। ਤੇ ਚਲੋ ਦੋਨਾਂ ਚੋਂ ਜਿਹੜੀ ਚੀਜ਼ ਲੋਟ ਆਊਗੀ ਆਪਾਂ ਉਹ ਕਰ ਲਵਾਂਗੇ, ਠੀਕ ਨਹੀਂ? ਲਓ ਜੀ ਵੀਰੋ, ਸਨੋ ਚੇਨ ਦਾ ਵੀ ਜਿਹੜਾ ਆਪਣਾ ਹੱਲ ਆ ਲਗਭਗ ਹੋ ਹੀ ਜਾਣਾ ਆ। ਆਹ ਜਿਹੜੀ ਚੇਨ ਮੈਨੂੰ ਉੱਥੋਂ ਮਿਲ ਗਈ ਸੀ ਪਟਿਆਲੇ ਤੋਂ, ਠੀਕ ਹੈ, ਤੇ ਪਰ ਇਹ ਹੈਗੀ ਇਸ ਤੋਂ ਛੋਟੇ ਟਾਇਰ ਦੀ। ਇਹ ਮੇਰੇ ਹਿਸਾਬ ਨਾਲ 13 ਦੇ ਟਾਇਰ ਦੀ ਚੇਨ ਆ, ਹੈਨਾ? 13 ਦੇ ਟਾਇਰ ਦੀ ਚੇਨ ਹੈ, ਕਿਉਂਕਿ ਥੋੜਾ ਹੀ ਫਰਕ ਰਹਿ ਜਾਂਦਾ। ਇਹ 13 ਜਾਂ 14 ਦੇ ਟਾਇਰ ਦੀ ਜਾਂ 12 ਦੇ, 12 ਤੋਂ 13 ਕਹਿ ਲਓ, 14 ਦੇ ਟਾਇਰ ਦੀ ਤਾਂ ਨਹੀਂ ਹੈਗੀ ਇਹ, ਠੀਕ ਹੈ। ਪਰ ਆਪਣਾ ਇਹਦਾ ਬੁੱਤਾ ਸਰ ਜਾਣਾ ਇਹਦੇ ਨਾਲ, ਠੀਕ ਹੈ। ਤੇ ਇਹਦਾ ਮਤਲਬ ਥੋੜੀ ਬਹੁਤੀ ਅਲਟਰੇਸ਼ਨ ਕਰਕੇ ਇਹ ਕਰਨਾ, ਫਿਰ ਇੱਕ ਚੇਨ ਆਪਾਂ ਬਣਾ ਲਾਂਗੇ ਇਹਨੂੰ ਦੇਖ ਕੇ, ਠੀਕ। ਵੈਸੇ ਤਾਂ ਸਾਡੇ ਕੋਲ ਟਾਈਮ ਘੱਟ ਆ, ਨਹੀਂ ਆਹ ਸੀ ਆਹ ਕਟਾ ਕੇ ਨਾ ਲੇਜ਼ਰ ਤੇ ਸਾਰਾ ਜੁਗਾੜ ਸੇਮ ਇਦਾਂ ਦੀ ਬਣਾ ਦੇਣੀ, ਤੇ ਸੰਗਲ ਇਹਦੇ ਨਾਲ ਦਾ ਚਾਹੀਦਾ ਸੀ ਆਪਾਂ ਨੂੰ, ਪਰ ਸੰਗਲ ਨਹੀਂ ਮਿਲਣਾ ਇੰਨੀ ਛੇਤੀ ਆਪਾਂ ਨੂੰ। ਬਾਕੀ ਚਲੋ ਜੋ ਵੀ ਅਲਟਰੇਸ਼ਨ ਹੁੰਦੀ ਆ ਤੁਹਾਨੂੰ ਦਿਖਾ ਦਿੰਨੇ ਆ। ਇਹ ਚੇਨ ਦਾ ਵਜਨ ਵੀ ਮੇਰੇ ਖਿਆਲ 15 ਕਿਲੋ ਹੈਗਾ ਆ, ਹਨਾ? ਨਹੀਂ, 15 ਕਿਲੋ, 17 ਕਿਲੋ ਮਿਣੀ ਸੀ ਮੈਂ, ਤੋਲੀ ਸੀ ਮੇਰੇ, ਹਾਂ ਤੋਲੀ ਸੀ, 15-17 ਕਿਲੋ ਹੈਗੀ ਆ ਇਹ। ਇੱਕ ਹੋਰ ਸੀ ਇਸ ਤੋਂ ਹੈਵੀ, ਉਹ ਸੀਗੀ 1.5 ਕੁਇੰਟਲ ਦੀ। ਸੱਚੀ, ਉਹਨੂੰ ਆਹ ਸੰਗਲ ਪਤਾ ਕਿੱਡਾ ਮੋਟਾ ਸੀਗਾ ਆਹ ਵਾਲਾ, ਜਿਹੜਾ ਆਪਾਂ ਨਾ ਮਤਲਬ ਇੱਥੇ ਕੋਈ ਨਾਲ ਦਾ ਪਿਆ ਵੀ ਨਹੀਂ ਹੋਣਾ ਜੁਗਾੜਮੈਂਟ ਇਹੋ ਜਿਹਾ, ਇੰਨਾ ਮੋਟਾ ਸੰਗਲ ਸੀ ਉਹ।
ਉਹ ਤਾਂ ਫਿਰ ਪਾਉਣ ਲਈ ਵੀ ਬੰਦੇ ਦਾ ਪੰਜ ਛੇ ਚਾਹੀਦਾ ਸੀ।
ਉਹ ਤਾਂ ਪਤਾ ਕਿੱਦਾਂ ਇੰਡਸਟਰੀ ਲੈਵਲ ਦੀ ਸੀ, ਉਹਨੂੰ ਇਦਾਂ ਨਹੀਂ ਵੀ ਪਾ ਲਿਆ ਲਾਹ ਲਿਆ ਨਾ, ਉਹ ਪੱਕੀ, ਜਦੋਂ ਪਤਾ ਆ ਵੀ ਹਾਂ ਇਹਨੇ ਤਾਂ ਰਹਿਣਾ ਹੀ ਸਨੋ 'ਚ ਆ ਚੀਜ਼ ਨੇ, ਠੀਕ ਹੈ। ਲਓ ਜੀ, ਹੁਣ ਇਹਦਾ ਪਹਿਲਾਂ ਕਰਦੇ ਆ ਜੁਗਾੜਮੈਂਟ, ਤੇ ਜਦੋਂ ਇਹ ਸੈੱਟ ਹੋ ਗਈ ਫਿਰ ਇਹਦੇ 'ਚ ਇਦਾਂ ਨਾ ਆਪਾਂ ਨੂੰ ਵੱਧ ਕੁਝ ਕਰਨ ਦੀ ਲੋੜ ਨਹੀਂ, ਸਿਰਫ ਇਹਦੀਆਂ ਕੜੀਆਂ ਹੀ ਚਾਰ ਹੈਗੀਆਂ ਟਾਈਟ ਕਰਕੇ ਤੇ ਆਪਣਾ ਕੰਮ ਸਰ ਜਿਆ ਕਰਨਾ। ਇੱਕ ਟਾਇਰ ਤੇ ਚੜ ਗਈ, ਫਿਰ ਇੱਧਰ ਦਾ ਜੁਗਾੜ ਬਣਾ ਲਾਂਗੇ। ਇਹ ਜਿਹੜੀ ਚੇਨ ਹੈ ਇਸ ਸਾਈਡ ਦੀ ਰੈਡੀ ਹੋਣੀ ਹੈ ਇਸ ਟਾਇਰ ਦੀ, ਠੀਕ ਹੈ। ਬਾਕੀ ਇਹਨੂੰ ਦੇਖ ਲਾਂਗੇ, ਨਾਲੇ ਤੁਹਾਨੂੰ ਦਿਖਾਈ ਚੱਲਾਂਗੇ। ਲਓ ਜੀ ਵੀਰੋ, ਇਹਨੂੰ ਜੋੜ ਪਾਉਣੇ ਸ਼ੁਰੂ ਕਰਤੇ ਆਪਾਂ, ਠੀਕ ਹੈ।
ਕਿਉਂਕਿ ਚੱਕਰ ਇਦਾਂ ਆ, ਜਿਹੜੀ ਇਹ ਚੇਨ ਆ, ਇਹ ਮੇਰੇ ਖਿਆਲ 102 ਇੰਚ ਦੀ ਹੈ ਨਾ?
ਹਾਂ।
ਪਹਿਲਾਂ ਵਾਲੀ 102 ਦੀ ਤੇ ਆਪਾਂ ਨੂੰ 138 ਚਾਹੀਦੀ ਹੈ।
103।
103, 103 ਦੀ ਆ ਤੇ 138 ਚਾਹੀਦੀ ਆਪਾਂ ਨੂੰ, ਹਨਾ? ਇਸ ਕਰਕੇ ਇਹ 'ਚ ਜੋੜ ਪਾਤੇ। ਕਰੋ ਚੈੱਕ, ਆਪਣਾ ਬੁੱਤਾ ਸੋਹਣਾ ਸਰ ਜਾਣਾ ਇਹਨਾਂ। ਲਓ ਜੀ, ਇੱਥੇ ਤੱਕ ਆਪਣਾ ਪ੍ਰੋਸੈਸ ਜਿਹੜਾ ਕੰਪਲੀਟ ਹੋ ਗਿਆ। ਹੁਣ ਚੇਨ ਚੜਾ ਕੇ ਦੇਖਾਂਗੇ ਟਰੈਕਟਰ ਤੇ, ਟਾਇਰ ਤੇ ਵੀ ਕੀ ਆਂਦੀ ਆ। ਉਧਰ ਵਰਦੀਆਂ ਉਤਰ ਗਈਆਂ ਆ। ਲਓ ਜੀ, ਕਰਦੇ ਆ ਇਹਨੂੰ ਫਿਰ ਸਟਾਰਟ। ਇੱਥੇ ਤਾਂ ਅਸੀਂ ਪਾਈ ਜਾਂਦੇ ਆ ਚੇਨ, ਜਿੱਦਾਂ ਮਰਜ਼ੀ ਪਾ ਲਓ, ਠੀਕ ਹੈ, ਪਤਾ ਉੱਥੇ ਲੱਗਣਾ ਹੈ। ਨਾ ਨਾ, ਸਹੀ ਆ, ਚੱਲਦਾ ਚੱਲਦਾ ਜੁਗਾੜ ਹੋ ਜੂ ਪਾਸ ਆਪਣਾ।
ਸੈਟਿੰਗ ਨਹੀਂ ਛੇਤੀ।
ਹੈਂ?
ਸੈਟਿੰਗ ਨਹੀਂ ਛੇਤੀ ਹੋਣੀ।
ਟਾਈਮ ਤਾਂ ਲੱਗਦਾ, ਤੇ ਟਾਇਰ ਸਾਈਜ਼ ਵੀ ਤਾਂ ਬਹੁਤ ਵੱਡਾ ਨਾ। ਇਹ ਕਿਹੜਾ ਮਰੂਤੀ ਦਾ ਟਾਇਰ ਆ? ਇਹ ਤਾਂ ਟੈਰਾ ਸਿੰਘ ਆ। ਚੱਕੋ ਹੁਣ, ਅੱਗੇ ਨੂੰ ਖਿੱਚੋ। ਆਗੇ ਉਹ ਖਿੱਚੇਗਾ, ਖਿੱਚੋ, ਚਲੋ। ਲਓ ਵੀ ਵੀਰੋ, ਆ ਬਣ ਗਈ ਗੱਲ।
ਸਾਰੇ ਖੁੱਲੇ ਹੋਏ ਆ, ਦੇਖੀ।
ਹਾਂਜੀ?
ਲੌਕ ਸਾਰੇ ਖੁੱਲੇ ਆ?
ਹਾਂ, ਲੌਕ ਖੁੱਲੇ ਆ ਸਾਰੇ। ਇੱਕ ਲੌਕ ਇਕੱਠਾ ਜਿਹਾ ਹੋਇਆ ਸੀਗਾ, ਉਹਨੂੰ ਸੈੱਟ ਕਰਤਾ ਸੀ ਨਾ, ਬਸ।
ਖੋਲ੍ਹਤਾ ਸੀ ਇੱਕ ਤਾਂ।
ਆਹ ਚੇਨ ਲੰਮੀ ਰਹਿਣ ਦੀ ਹੈ, ਇੱਥੋਂ ਤਾਂ ਸੰਗਲੀ ਆ ਘੁੰਮ ਕੇ ਪੈ ਜਾਊਗੀ ਇਦਾਂ।
ਹਾਂ ਹਾਂ, ਉਹ ਤਾਂ ਘੁੰਮ ਕੇ ਪੈ ਜਾਣੀ, ਉਹਦਾ ਕੋਈ ਰੌਲਾ ਨਹੀਂ।
ਪਾ ਲੈ ਪਹਿਲਾਂ ਅੰਦਰਲੇ।
ਥੋੜੇ ਅੰਦਰ ਨੂੰ ਲੂਜ਼ ਕਰੋ ਤਾਂ।
ਲਓ ਜੀ।
ਲਓ ਜੀ, ਕੰਮ ਪੂਰਾ ਫਿੱਟ ਹੋ ਰਿਹਾ।
ਲਾਸਟ ਚ ਪਾਈ ਜਾਂਦਾ ਤੇ ਕੀ ਕਹਿੰਦੇ, ਥੋੜਾ ਜਿਹਾ ਵੱਧ ਵੀ ਸਕਦਾ ਇਸ ਅੰਦਰ।
ਸੈਕਿੰਡ ਲਾਸਟ 'ਚ ਪੈ ਜਾਂਦਾ।
ਇਹਨੂੰ ਖਿੱਚ ਲਾ ਪਹਿਲਾਂ ਪੂਰਾ, ਫਿਰ ਅੰਦਰੋਂ ਖਿੱਚਿਆ ਜਾਊਗਾ ਸਾਰਾ, ਠੀਕ ਹੈ।
ਅਗਲੀ 'ਚ ਦੇਖ ਲੈ ਜੇ ਅਗਲੀ 'ਚ
ਇਹ ਨਹੀਂ, ਉਧਰੋਂ ਅੰਦਰ ਥੋੜਾ ਟਾਈਟ ਕਰਨਾ, ਕਿਉਂਕਿ ਪਹਿਲਾਂ ਆਪਾਂ ਡਾਇਆ ਗੋਲ ਦੇ ਹਿਸਾਬ ਨਾਲ ਨਾਪਿਆ ਹੋਇਆ ਤੇ ਆਹ ਚੀਜ਼ਾਂ ਜਿੱਦਾਂ ਸਿੱਧੀਆਂ ਹੋ ਗਈਆਂ ਥੋੜਾ।
ਬਿਲਕੁਲ ਬਿਲਕੁਲ, ਫਰਕ ਪੈ ਜਾਂਦਾ, ਹਾਂ।
ਮਾੜਾ ਜਿਹਾ ਅੰਦਰੋਂ
ਟਾਈਟ ਕਰ ਲਵਾਂਗਾ।
ਇੱਕ ਵਾਰੀ ਟਾਈਟ ਕਰ।
ਲਓ ਜੀ, ਵੈਸੇ ਯਾਰ ਲੁੱਕ ਤਾਂ ਬਹੁਤ ਸੋਹਣੀ ਆਉਣ ਡਈ ਆ ਨਾ, ਮਸਕੂਲਰ ਜਿਹੀ ਫੀਲਿੰਗ ਆਉਣ ਡਈ ਆ ਟਰੈਕਟਰ ਦੀ। ਲਓ ਜੀ, ਜਿਹੜੀ ਆਹ ਐਡਜਸਟਮੈਂਟ ਹੈ ਨਾ, ਇਹ 1-1 ਇੰਚੀ ਖਿੱਚ ਲੈਂਦੀ ਆ ਚੇਨ ਨੂੰ, ਠੀਕ ਹੈ। ਉਹ ਲੱਗ ਗਈ ਚੇਨ। ਐਦਾਂ ਨਹੀਂ, ਇਹ ਫੋਲਡ ਹੋ ਕੇ ਲੱਗਣਾ ਆ। ਆਹ ਇਦਾਂ ਨਹੀਂ ਲੱਗਣਾ ਜਿੱਦਾਂ ਤੁਸੀਂ ਲਾਇਆ ਆ। ਆਹ ਜਿਹੜਾ ਨਾ ਜੁਗਾੜਮੈਂਟ, ਇਹਦੇ ਵਿੱਚੋਂ ਨਿਕਲ ਕੇ ਇੱਥੇ ਜਾਣਾ, ਫਿਰ ਆਹ ਲੌਕ ਚੜ੍ਹਨਾ ਉੱਤੇ। ਹਾਂ।
ਮੈਂ ਕਿਹਾ ਕੁੰਡੀ ਸਿੱਧੀ ਆ ਤਾਂ।
ਨਹੀਂ, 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 ਨਹੀਂ।
ਇਦਾਂ ਤਾਂ ਮੈਂ ਕਦੇ ਫਿਰ ਦੇਖਿਆ ਨਹੀਂ ਲੌਕ ਨਾ।
ਨਹੀਂ ਨਹੀਂ, ਕੋਈ ਨਾ, ਚੀਜ਼ਾਂ।
ਕਹੀ ਜਾਂਦਾ ਥੱਲੇ ਵਾਲੀ ਚ ਤਾਂ।
ਹਾਂ।
ਇਹ ਤੋਂ ਵੀ ਥੱਲੇ ਵਾਲੀ 'ਚ ਜਾਊਗਾ।
ਇੱਥੇ ਜਾਊਗਾ।
ਇੱਥੇ ਜਾਊਗਾ। ਉਹੀ ਤਾਂ ਮੈਂ ਕਹਿਣ ਡਿਆ, ਮੈਂ ਕਿਹਾ ਇੰਨੀ ਛੇਤੀ।
ਫੇਰ ਤਾਂ ਹੁਣੇ ਟਾਈਟ ਹੋ ਗਿਆ ਕੰਮ।
ਹਾਂ, ਦੇਖੋ ਕਿੰਨਾ ਫਰਕ ਪੈ ਜਾਂਦਾ ਯਾਰ।
ਟਾਈਟ ਹੀ ਕਰ।
ਪੂਰਾ ਟਾਈਟ ਆ। ਮੈਂ ਕਹਿੰਦਾ ਇਹ ਸਭ ਤੋਂ ਸੂਤ ਆਉਣਾ, ਦੇਖੀ।
ਇਹ ਤਾਂ ਲੋਕ ਲੱਗਿਆ ਨਹੀਂਗਾ।
ਮਾੜਾ ਮਾੜਾ ਨਾ ਇਦਾਂ ਹਿਲਾ ਕੇ ਜਦੋਂ ਮਾੜੇ ਮਾੜੇ ਹਿਲਾ ਕੇ ਉਹਨੂੰ।
ਆਹੋ, ਉਦੋਂ ਤਾਂ ਚੜਨੀ ਆ। ਲੈ ਹੁਣ ਦੇਖ, ਆ ਥੱਲੇ ਚੱਲ ਗਈ ਨਾ ਹੁਣ।
ਉਹ ਵੀ ਥੱਲੇ ਹੀ ਆਈ।
ਹੱਥ ਵੀ ਗੰਦੇ ਹੋ ਗਏ।
ਔਖਾ ਹੋ ਜਾਇਆ ਕਰਨਾ ਤੁਹਾਨੂੰ ਨਾ ਇੰਨਾ ਟਾਈਟ ਲੱਗ
ਹੂੰ।
ਤੁਹਾਨੂੰ ਕੱਢਣਾ ਔਖਾ ਹੋ ਜਾਇਆ ਕਰਨਾ ਟਾਈਟ ਲੋਕ।
ਨਹੀਂ, ਆਪਾਂ ਪਹਿਲਾਂ ਹੀ ਢਿੱਲੇ ਚ ਪਾ, ਲੂਜ਼ ਤੇ ਰੱਖ, ਮੈਂ ਉਹੀ ਕਹਿੰਦਾ ਲੂਜ਼ ਤੇ ਟਾਈਟ ਕਰੀਏ ਇਹਨੂੰ।
ਨਹੀਂ, ਇਦਾਂ ਕਰ, ਲੂਜ਼ ਤੇ ਰੱਖ ਕਰ ਫੇਰ ਇੱਕ ਦੋਵੇਂ ਕੜੀ
ਹੁਣ ਮੈਂ ਪਾਤਾ ਇੱਥੇ।
ਚੱਲ ਠੀਕ ਆ, ਸਹੀ ਆ ਫਿਰ, ਤੇਰੀ ਗੱਲ ਸਿਰ ਮੱਥੇ। ਚਲਾ ਕੇ ਵੇਖੀਏ ਫਿਰ ਇਹਨੂੰ ਕਿ
ਦੇਖ ਲੈ ਮਾੜਾ ਜਿਹਾ ਹਿਲਾ ਕੇ ਇੱਕ ਚਲਾ
ਟਾਈਟ ਕਰਕੇ ਦੇਖੀਏ, ਟਾਈਟ ਕਰੀਏ ਤੇ ਮਾੜਾ ਜਿਹਾ ਗੇੜੀ ਕੱਢ ਕੇ ਟਾਈਟ ਕਰੀਏ, ਕਿੰਨਾ ਕੁ ਢਿੱਲਾ ਹੁੰਦਾ।
ਹੈ ਟਾਈਟ ਕਰਕੇ ਦੇਖਦੇ ਹਾਂ। ਹਾਂ, ਪਹਿਲਾਂ
ਏਦਾਂ ਕਰ, ਟਾਈਟ ਕਰਕੇ ਮਾੜੀ ਜਿਹੀ ਦੇਖ ਲੈ ਤੇ ਆਪਾਂ ਨੂੰ ਪਤਾ ਲੱਗ ਜੂ ਲੂਜ਼ ਹੁੰਦੀ।
ਆਹੋ, ਇਹ ਵੀ ਗੱਲ ਸਹੀ
ਹੂੰ
ਬਣ ਜਾਣੀ ਉਸਤਾਦ, ਆਪਣੀ ਗੱਲ ਬਣ ਜਾਣੀ, ਐਨ ਓਕੇ ਬਣਨੀ ਆ।
ਹੂੰ।
ਕਿਉਂਕਿ ਇਹਨੇ ਇੱਥੋਂ ਵੀ ਗ੍ਰਿਪ ਕਰ ਲਈ ਨਾ, ਸੈਂਟਰ ਚੋਂ ਵੀ।
ਹਾਂ।
ਸਾਈਡਾਂ ਤੋਂ ਨਾ ਕਰੇ ਕੋਈ ਰੌਲਾ ਨਹੀਂ, ਸੈਂਟਰ ਚੋਂ ਗ੍ਰਿਪ ਕਰ ਲਈ ਇਹਨੇ, ਉੱਥੇ ਹੀ ਕੰਮ ਬਣ ਜਾਣਾ ਆਪਣਾ।
ਹੂੰ।
ਕਰਨਾ ਪੈਣਾ ਟਾਈਟ ਉਸਤਾਦ, ਇੱਕ ਵਾਰੀ ਕਰਦੇ ਆ ਇਹਨੂੰ।
ਏਦਾਂ ਤਾਂ ਇੱਥੇ ਖਿੱਚ ਵੀ ਨਹੀਂ ਹੋਣਾ ਏਦਾਂ ਕਿਸੇ ਤੋਂ।
ਲੈ ਉੱਥੇ ਖਿੱਚ, ਉੱਥੇ
ਕਿੱਦਾਂ?
ਤੇ ਨਾ ਰਾੜ ਰੂੜ ਪਾ ਕੇ ਖਿੱਚਿਆ ਕਰੇ ਜੇ ਖਿੱਚਾਂਗੇ।
ਚੜਾ ਲੈਣਾ ਇੰਨਾ ਵਾ। ਹਾਂ,
ਇਹਦੇ ਵਾਸਤੇ ਮੈਂ ਚਾਬੀ ਵੀ ਚਾਹੀਦੀ ਇੱਕ ਆਪਾਂ ਨੂੰ।
ਚਾਬੀ ਕੋਈ ਜੁਗਾੜ ਜਿਹਾ ਹੈ ਨਹੀਂ ਆਪਣੇ ਕੋਲ ਵਿੱਚ? ਉਹ ਤਾਂ ਬਣਾਉਣਾ ਵੈਸੇ ਤਾਂ ਇਹ ਤਾਂ ਬਣਾਉਣਾ ਪੈਣਾ ਆਪਾਂ ਨੂੰ, ਹੈਨਾ?
ਹੂੰ।
ਟਾਇਰ ਲੀਵਰ ਟਾਈਪ ਬਣਾ ਦਾਂਗੇ ਜੀ।
ਇਹਦੇ ਵਿੱਚ ਏਦਾਂ ਹੀ ਇੱਥੇ ਫਸਣਾ।
ਹਾਂ, ਇੱਥੇ ਫਸ ਕੇ ਘੁੰਮਿਆ ਕਰਨਾ ਬਸ ਉਹਨੇ।
ਹੂੰ।
ਪਹਿਲਾਂ ਮਾਰ ਕੇ ਦੇਖੀਏ ਗੇੜੀ ਇਹਦੀ।
ਇੱਕ ਇੱਕ ਖਿੱਚ ਲੈਂਦੇ ਆ।
ਇੱਕ ਖਿੱਚ ਲਓ ਫਿਰ, ਇੱਕ ਖਿੱਚ ਕੇ ਗੇੜੀ ਮਾਰਦੇ ਆ। ਹੋਰ ਕਰੋ ਟਾਈਟ।
ਬਹੁਤ ਆ, ਬਹੁਤ।
ਬਹੁਤ ਆ।
ਇੱਕ ਵਾਰੀ ਗੇੜੀ ਕੱਢ ਲਾ ਮਾੜੀ ਜਿਹੀ।
ਦੇਖੋ ਮਾੜੇ ਚਲਾ ਕੇ ਕਿੰਨਾ ਕੁ ਲੂਜ਼ ਹੁੰਦਾ।
ਚਲੋ ਜੀ, ਗੇੜੀ ਕੱਢਦੇ ਆ।
ਲੂਜ਼ ਦੇਖੋ ਕਿੰਨਾ।
ਲਓ ਫਿਰ ਤੁਸੀਂ ਕਲਿੱਪ ਬਣਾ ਦਿਓ, ਫੜੋ, ਮੈਂ ਗੇੜੀ
ਲੈ ਸ਼ਾਰਟ
ਲਿਆਓ ਜੀ।
ਕੱਢਦਾ ਇਹਦੇ। ਚੱਲਦਾ ਕੈਮਰਾ।
ਠੀਕ ਹੈ, ਬੈਠੋ ਚੀਮਾ ਸਾਹਿਬ ਤੁਸੀਂ। ਉਹ ਮਾੜਾ ਜਿਹਾ ਪਰੇ ਕਰ ਲੈ। ਹੋ ਗਿਆ, ਹੋ ਗਿਆ, ਹੋ ਗਿਆ ਲੂਜ਼।
ਥੋੜਾ ਠੀਕ ਹੈ, ਲੋਕ ਨੂੰ ਚਾਹੀਦਾ ਥੋੜਾ ਥੋੜਾ।
ਮਾੜੀ ਜਿਹੀ ਦੇਖ ਲੈ ਜੇ ਉੱਥੇ ਕੋਈ ਟਾਈਟ ਕਰ ਹੁੰਦੀ ਤਾਂ। ਮਾੜਾ ਪਿੱਛੇ ਕਰ ਲਓ, ਇੱਥੇ ਕਰ ਲਓ ਪਿੱਛੇ।
ਜੇ ਨਾ ਵੀ ਟਾਈਟ ਕਰੀਏ ਤਾਂ ਤਾਂ ਵੀ ਸਹੀ ਆ।
ਤਾਂ ਵੀ ਸਹੀ ਆ, ਕੋਈ ਖਾਸ
ਤੇ ਜੇ ਕਰਨਾ ਚਾਹੁੰਦੇ ਫਿਰ ਕਰ ਵੀ ਸਕਦੇ ਆ। ਆਪਸ਼ਨਾਂ ਤਾਂ ਬਹੁਤ ਆ, ਚਾਰ ਲੌਕ ਆ। ਸਹੀ ਹੈ ਨਾ? ਹਾਂ, ਓਕੇ, ਡਨ ਕਰੋ ਇਹਨੂੰ। ਲਓ ਜੀ, ਸਨੋ ਚੇਨ ਹੋ ਗਈ ਆ ਤਿਆਰ। ਤੇ ਇੱਕ ਦਾ ਤਾਂ ਹੋ ਗਿਆ ਹੈ ਕੰਮ, ਹੁਣ ਦੂਜੇ ਦਾ ਮੈਨੂੰ ਲੱਗਦਾ ਸੰਗਲ ਘਟ ਜਾਣਾ ਹੈ। ਤੇ ਦੂਜੇ ਵਾਸਤੇ ਹੁਣ ਬਣੂ ਇਹ ਚੋਂ ਕਿ ਨਹੀਂ?
ਦੇਖ ਲੈਂਦੇ ਯਾਰ, ਮਾੜੀ ਮਿਹਨਤੀ ਮਾਰ ਕੇ ਕਿੰਨਾ ਕੁ।
ਮੇਰੇ ਹਿਸਾਬ ਨਾਲ ਤਾਂ ਕਾਫੀ ਘਟ ਜਾਣਾ।
ਬਹੁਤ।
ਚੱਲ ਜਿੰਨਾ ਵੀ ਘਟਿਆ, ਤੇ ਇੱਕ ਤਾਂ ਤਿਆਰ ਹੋ ਗਈ ਆਪਣਾ, ਸੈਂਪਲ ਤਾਂ ਹੋ ਗਿਆ, ਆਪਾਂ ਨੂੰ ਪਤਾ ਲੱਗ ਗਿਆ।
ਲਓ ਜੀ, ਚੈੱਕ ਕਰ ਲਿਆ ਤੁਸੀਂ ਜੁਗਾੜਮੈਂਟ, ਆਹ ਕੁਛ ਸਿਸਟਮ ਆ, ਠੀਕ ਹੈ। ਬਾਕੀ ਹੁਣ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਨੇ ਆ, ਚੇਨਾਂ ਖੁੱਲ੍ਹ ਜਾਣੀਆਂ। ਯਾਰ ਜੁਗਾੜ ਤਾਂ ਬਹੁਤ ਵਧੀਆ, ਮੈਂ ਬ੍ਰੇਕ ਮਾਰੀ ਆ, ਐਨ ਗ੍ਰਿਪ ਫੜੀ ਆ ਸੰਗਲ ਨੇ, ਐਨ ਨਿਸ਼ਾਨ ਪਿਆ ਉੱਥੇ ਸੜਕ ਤੇ। ਹਾਂ, ਨਿਸ਼ਾਨ ਆ ਉਹ ਦੇਖ, ਮੈਂ ਦਿਖਾ ਕੇ ਆਡੀਅੰਸ ਨੂੰ ਦਿਖਾਉਣਾ ਮੈਂ। ਇਹ ਸਾਡੀ ਅਚੀਵਮੈਂਟ ਹੈ। ਆਹ ਚੈੱਕ ਕਰੋ ਜੀ, ਠੀਕ ਹੈ। ਦੇਖੋ ਮਤਲਬ ਆਪਾਂ ਨੂੰ ਦੋ ਇਹਦੇ ਨਾਲ ਦੀ ਇੱਕ ਲਾਈਟ ਹੋਰ ਲੱਗ ਜਾਣੀ ਹੈ, ਠੀਕ ਹੈ। ਇਹ ਇੱਥੋਂ ਮਿਲਣੀ ਹੈ, ਅੰਬਾਲਿਓਂ ਮਿਲਣੀ ਹੈ, ਤਾਂ ਕਰਕੇ। ਲਓ ਜੀ, ਫਿਲਹਾਲ ਆਪਣਾ ਕੰਮ ਜਿਹੜਾ ਆ ਚੇਨਾਂ ਵਾਲਾ ਓਕੇ ਰਿਪੋਰਟ ਹੋ ਗਿਆ। ਲਓ ਜੀ ਵੀਰੋ, ਚੇਨ ਵਾਲਾ ਕੰਮ ਤੇ ਆਪਣਾ ਨਿਬੜ ਗਿਆ, ਬਸ ਇਹਨੂੰ ਪੱਕੀ ਕਰਨਾ ਆ ਤੇ ਉਹਦੇ ਨਾਲ ਦੀ ਮੁੰਡੇ ਨੇ ਆਪੇ ਬਣਾ ਲੈਣੀ ਆ। ਤੇ ਇੱਕ ਉਹ ਗੋਲੀ ਜਿਹੀ ਦਾ ਟਾਂਕਾ ਲਵਾਉਣਾ ਰਹਿੰਦਾ ਸੀ, ਇਹ ਸੁਪਰ ਸੀਡਰ ਦੇ ਟਾਈਮ ਤੇ ਨਾ ਪਾੜ ਗਈ ਸੀ ਤੇ ਸਾਈਡ ਤੋਂ ਵੈਲਡਿੰਗ ਪਾੜ ਗਈ ਸੀ ਉੱਥੋਂ, ਤੇ ਜਿਹੜੀ ਆਪਣੀ ਗੋਲੀ ਆ ਉਹ ਬਾਹਰ ਨੂੰ ਨਿਕਲਣ ਨੂੰ ਹੋ ਗਈ ਸੀ। ਮੈਂ ਕਿਹਾ ਇਹ ਵੀ ਲਵਾ ਦਈਏ, ਠੀਕ ਹੈ। ਤੇ ਇਹਦਾ ਕੰਮ ਵੀ ਨਿਬੜ ਗਿਆ। ਹੁਣ ਆਪਾਂ ਮੇਨ ਕੰਮ ਰਹਿ ਗਿਆ ਜੀ, ਆਹ ਚੇਨ ਬਣ ਜਾਣੀ ਹੈ। ਤੇ ਜੋ ਮੇਰਾ ਕੰਮ ਹੈ ਉਹ ਇਹ ਆ ਕਿ ਮੈਂ ਇਹਦੇ ਅੱਗੇ ਸ਼ੀਟ ਲਾਉਣੀ ਆ, ਇਹਨੂੰ ਪੇਂਟ ਮਾਰਨਾ ਹੈ, ਆਹ ਜੁਗਾੜ ਨੂੰ ਪੇਂਟ ਮਾਰਨਾ, ਲਾਈਟ ਲੈ ਕੇ ਆਉਣੀ ਹੈ, ਲਾਈਟ ਫਿੱਟ ਕਰਨੀ, ਕਨੈਕਸ਼ਨ ਕਰਾਉਣੇ ਆ। ਤੇ ਇੱਕ ਆਪਾਂ ਲਿਆਉਣਾ AC to DC converter, ਉਹ ਲਾਉਣਾ ਆ। ਤੇ ਉਸ ਤੋਂ ਬਾਅਦ ਜਿਹੜਾ ਹੈ ਆਪਣਾ ਕੰਮ, ਸ਼ੀਟ ਲਾਹ ਕੇ ਇੱਕ ਕੰਬਲ ਲੈ ਕੇ, ਉਹ ਕੰਬਲ ਦੇ ਵਿੱਚ ਸੁਰਾਖ ਕੱਢ ਕੇ ਦੂਹਰਾ ਕਰਕੇ ਇੱਥੇ ਪਾ ਕੇ ਸ਼ੀਟ ਕੱਸ ਦੇਣੀ ਆ। ਆਹ ਥੱਲਿਓਂ ਵਾਲਾ ਜਿਹੜਾ ਸਿਸਟਮ ਹੈ ਇਹ ਵੀ ਬੰਦ ਹੋ ਜਾਊਗਾ ਹਵਾ ਆਉਣ ਤੋਂ। Then ਫਿਰ ਦੇਖਦੇ ਆ ਸਾਈਡਾਂ ਦੀ ਸੈਪਰੇਸ਼ਨ ਕਿੱਦਾਂ ਕਰਨੀ ਹੈ, ਕੀ ਕੁਛ ਆ, ਕਿ ਮੀਂਹ ਕਣੀ ਤੋਂ ਬਚਣ ਲਈ ਆ ਕਿੱਦਾਂ, ਜੋ ਵੀ ਸਿਸਟਮ ਆ, ਠੀਕ ਹੈ, ਉਹ ਆ। ਤੇ ਇਹ ਚਲੋ ਅਪਕਮਿੰਗ ਵਲੌਗਾਂ 'ਚ ਪਤਾ ਲੱਗੂਗਾ ਤੁਹਾਨੂੰ। ਹੁਣ ਦਾ ਕੰਮ ਤਾਂ ਫਿਲਹਾਲ ਨਿਬੜ ਗਿਆ, ਠੀਕ ਹੈ। ਤੇ ਇਹਨੂੰ ਜਿਹੜਾ ਆ ਹੁਣ ਲਾਉਂਦੇ ਆ ਘਰ ਜਾ ਕੇ ਤੇ ਗੱਡੀ ਚੁੱਕਦੇ ਆ, ਕੰਮ ਨਿਬੇੜਦੇ ਆ ਬਾਕੀ।
The useless for shooting, no one notices the you. It's just me against the world, baby.
ਹੱਕਾਂ ਦੀ ਨੇ ਫੋੜਦਾ ਫਰਾਟਾ, ਅੱਲ੍ਹੜਾਂ ਕੁਆਰੀਆਂ।